ਝੂਠਾ ਪ੍ਰਚਾਰ ਕਰ ਰਹੇ ਨੇ, ਝੂਠੀਆਂ ਗੱਲਾਂ ਕਰ ਰਹੇ ਨੇ। ਦਿੱਲੀ ਨੂੰ ਲੁੱਟ ਕੇ ਆਏ ਨੇ, ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ ਔਰ ਪੰਜਾਬ ਦੀ ਜਿਹੜੀ ਜਨਤਾ ਹੈ, ਇਹਨਾਂ ਨੂੰ ਲੁੱਟਣ ਨਹੀਂ ਦੇਗੀ। ਤੁਸੀਂ 1 ਰੁਪਈਏ ਦਾ ਵੀ ਕੋਈ ਦੱਸੋ ਜੀ, ਮੈਂ ਆਪਣੇ ਫੰਡ ਦੇ ਵਿੱਚੋਂ ਇਸ ਫਲਾਈਓਵਰ ਤੇ ਮੈਂ 500 ਰੁਪਈਆ ਲਾਇਆ ਜਾਂ ਮੈਂ ਏਅਰਪੋਰਟ ਦੇ ਵਿੱਚੋਂ ਮੈਂ 500 ਰੁਪਈਆ ਲਾਇਆ, ਕੋਈ ਦੱਸੋ ਨਾ। ਇਹ ਨਸ਼ਾ ਮੁਕਤ ਦੀ ਗੱਲ ਕਰਦੇ ਸੀ, ਅੱਜ ਦੱਸੋ ਘਰ ਘਰ 'ਚ ਨਸ਼ਾ ਵਿਕ ਰਿਹਾ। ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਕਾਂਗਰਸ ਨੇ ਵੀ ਪਿਛਲੇ 60-70 ਸਾਲ 'ਚ ਜੋ ਕੀਤਾ ਹੈ ਸਾਰੇ ਜਾਣਦੇ ਨੇ। ਆ ਹੁਣ 4 ਦਿਨ ਡਰਾਮੇ ਕਰਕੇ ਜਿਹੜੇ ਵਿਚਾਰੇ ਕੁਝ ਖਾਂਦੇ ਸੀ, ਜਿਹੜੇ ਨਸ਼ੇ ਦੇ ਆਦੀ ਥੋੜੇ ਬਹੁਤੇ ਲੋਕ ਹੋ ਗਏ ਸੀ, ਉਹਨਾਂ ਦੇ ਪਰਚੇ ਦੇ ਕੇ ਤੇ ਵਾਹ ਵਾਹ ਕਮਾਉਂਦੇ ਪਏ ਨੇ। ਜਿੰਨਾ ਵਿਕਾਸ ਬੀਜੇਪੀ ਦੀ ਸਰਕਾਰ ਹੋਇਆ, ਸਰਕਾਰ ਪਿਛਲੇ 10 ਸਾਲਾਂ 11 ਸਾਲਾਂ 'ਚ ਹੋਇਆ, ਪਿਛਲੇ 60-70 ਸਾਲ ਦੇ ਵਿੱਚ ਉਹ ਵਿਕਾਸ ਨਹੀਂ ਹੋਇਆ। ਲਾਹਨਤ ਐਸੇ ਮਤਲਬ ਵਾਹ ਵਾਹ ਕਮਾਉਣ ਤੇ ਵੀ ਜੇ ਤੁਸੀਂ ਉਹਨਾਂ ਲੋਕਾਂ ਨੂੰ ਪਕੜੋ ਜਿਹੜੇ ਵੇਚਦੇ ਨੇ। ਕਿਤੇ ਵੀ ਕੋਈ ਵੀ ਕੰਮ ਕਰਵਾਇਆ ਇਹਨਾਂ ਨੇ ਹੋਵੇ। ਹਾਂ, ਆ ਬੋਰਡਾਂ ਦੇ ਉੱਪਰ ਜਿਹੜਾ ਵਿਕਾਸ ਨਜ਼ਰ ਜ਼ਰੂਰ ਆ ਰਿਹਾ। ਸਾਡੇ ਹਜ਼ਾਰਾਂ ਕਰੋੜਾਂ ਰੁਪਈਏ ਜਿਹੜੇ ਵਿਕਾਸ ਤੇ ਲਾਣੇ ਸੀ, ਉਹ ਬੋਰਡਾਂ ਤੇ ਲਾ ਕੇ ਲੋਕਾਂ ਨੂੰ ਝੂਠ ਬੋਲਿਆ ਗਿਆ। ਉਹਨਾਂ ਨੂੰ ਸਾਰਾ ਪਤਾ ਹੈ। ਉਹ ਕਹਿੰਦੇ ਨੇ ਵੀ 3 ਸਾਲ ਵੀ ਪਿੱਛੇ ਜਿਹੜੀ ਰਹੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ। 3 ਸਾਲ ਤੁਹਾਨੂੰ ਦੱਸ ਦਿਓ ਤੁਸੀਂ ਕੀ ਕੀਤਾ ਹੈ। ਸਾਰੇ ਸ਼ਹਿਰ ਦੇ ਵਿੱਚ ਇੱਕ ਇੱਟ ਵੀ ਲਗਾਈ ਹੋਵੇ, ਇਹ ਸੰਜੀਵ ਅਰੋੜਾ ਜੀ ਨੇ ਕੋਈ ਆਪਣੇ ਫੰਡ 'ਚੋਂ ਲਗਾਇਆ ਹੋਵੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਕੋਈ ਉਹਨਾਂ ਨੇ ਆਪਣੇ ਕੋਲੋਂ ਰੁਪਈਆ ਲਗਾਇਆ ਹੋਵੇ। ਦੇਖੋ, ਮੈਂ ਤੁਹਾਨੂੰ ਕਹਿ ਰਿਹਾ, ਇਹ ਬਹੁਤ ਹੀ ਜਿਹੜਾ ਪੌਸ਼ ਏਰੀਆ ਹੈ ਔਰ ਪੜ੍ਹੇ ਲਿਖੇ ਲੋਕ ਨੇ, ਇੰਡਸਟਰੀ ਵਪਾਰੀ ਲੋਕ ਨੇ। ਫੋਟੋ ਖਿਚਾ ਕੇ ਕਹਿ ਦੇਣਾ ਜੀ, ਚਲੋ ਉਸ ਟਾਈਮ ਤੇ ਕਹਿੰਦੇ ਸੀ ਮੈਂ ਮਿਲ ਕੇ ਆਇਆ, ਔਰ ਅੱਜ ਕਹਿ ਰਹੇ ਨੇ ਜੀ ਇਹ ਸਾਰੇ ਵਿਕਾਸ ਹੀ ਮੈਂ ਕੀਤੇ ਹੋਏ ਨੇ। ਇਹ ਠੀਕ ਹੈ, ਸਾਡੇ ਮੰਤਰੀਆਂ ਦੇ ਨਾਲ ਇਹਨਾਂ ਨੇ ਫੋਟੋਆਂ ਖਿਚਾਈਆਂ ਹੋਈਆਂ ਨੇ, ਪਰ ਜਿਹੜਾ ਵਿਕਾਸ ਕੀਤਾ ਵੇ ਉਹ ਸਾਡੀ ਸੈਂਟਰ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ। ਔਰ ਰਾਜ ਸਭਾ ਦਾ ਮੈਂਬਰ ਰਹੇ ਸੰਜੀਵ ਅਰੋੜਾ ਜੀ, ਉਹ ਦਾਬੇ ਮਾਰ ਕੇ, ਡਰਾ ਕੇ, ਕੁਛ ਇੰਡਸਟਰੀ ਵਾਲਿਆਂ ਨੂੰ ਕੋਸ਼ਿਸ਼ ਕਰਕੇ ਆਪਣੇ ਨਾਲ ਬਿਠਾ ਕੇ ਫੋਟੋਆਂ ਖਿਚਾਉਂਦਾ ਹੈ।
ਸੋ ਅੱਜ ਲੁਧਿਆਣੇ ਮੌਜੂਦ ਹਾਂ ਵੀ ਵੈਸਟ ਦੀ ਚੋਣ ਨੂੰ ਲੈ ਕੇ ਲੁਧਿਆਣੇ ਦੇ ਵਿੱਚ ਰਾਜਨੀਤਿਕ ਮਾਹੌਲ ਲਗਾਤਾਰ ਬਣਿਆ ਹੋਇਆ ਤੇ ਸਾਡੇ ਨਾਲ ਬੀਜੇਪੀ ਦੇ ਕੈਸ਼ੀਅਰ ਨੇ ਪੰਜਾਬ ਦੇ ਗੁਰਦੇਵ ਸ਼ਰਮਾ ਦੇਬੀ ਜੀ ਮੌਜੂਦ ਨੇ। ਲੁਧਿਆਣਾ ਸੈਂਟਰਲ ਤੋਂ ਐਮਐਲਏ ਦੀ ਚੋਣ ਵੀ ਲੜ ਚੁੱਕੇ ਨੇ ਔਰ ਵਧੀਆ ਫਾਈਟ ਦਿੱਤੀ ਹੈ। ਇੱਕ ਵਧੀਆ ਕਾਰਗੁਜ਼ਾਰੀ ਦੇ ਰੂਪ ਦੇ ਵਿੱਚ ਇਹਨਾਂ ਨੂੰ ਦੇਖਿਆ ਜਾਂਦਾ ਹੈ ਔਰ ਵਧੀਆ ਢੰਗ ਨਾਲ ਇਹ ਆਪਣੀ ਜਿਹੜੀ ਰਾਜਨੀਤਿਕ ਕੈਰੀਅਰ ਹੈ ਉਹਦੇ ਵਿੱਚ ਬੀਜੇਪੀ ਨੂੰ ਅੱਗੇ ਰੱਖ ਕੇ, ਮੁੱਖ ਰੱਖ ਕੇ ਜੋ ਮੋਦੀ ਸਰਕਾਰ ਦੇ ਕੀਤੇ ਹੋਏ ਕੰਮ ਨੇ ਜਾਂ ਮੋਦੀ ਸਰਕਾਰ ਦੀਆਂ ਜੋ ਨੀਤੀਆਂ ਨੂੰ ਲੋਕਾਂ ਤੱਕ ਲਗਾਤਾਰ ਪਹੁੰਚਾ ਰਹੇ ਨੇ। ਸੋ ਦੇਬੀ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ।
ਨਮਸਕਾਰ ਜੀ।
ਸੋ ਕਿੱਦਾਂ ਦੇਖਦੇ ਹੋ ਹੁਣ ਵੈਸਟ ਦੀ ਚੋਣ ਇੱਕ ਤਰ੍ਹਾਂ ਦੀ ਤੁਹਾਡਾ ਕਹਿ ਰਹੇ ਆ ਵੀ ਨੱਕ ਦੀ ਲੜਾਈ ਬਣੀ ਹੋਈ ਹੈ ਬੀਜੇਪੀ ਲਈ, ਕਿੱਦਾਂ ਦੇਖਦੇ ਹੋ, ਕੀ ਰਿਜ਼ਲਟ ਰਹਿਣਗੇ ਔਰ ਕਿੰਨਾ ਕੁ ਵਰਕਰ ਦੇ ਵਿੱਚ ਕਿੰਨਾ ਕੁ ਜੋਸ਼ ਹੈ, ਕੀ ਦੇਖਦੇ ਹੋ ਇਹ 'ਚ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੈਸਟ ਦੇ ਜਿਹੜੇ ਚੁਣਾਵ ਹੋ ਰਹੇ ਨੇ ਔਰ ਸਾਡੇ ਜੀਵਨ ਗੁਪਤਾ ਜੀ ਜਿਹੜੇ ਕੈਂਡੀਡੇਟ ਨੇ ਇੱਥੋਂ ਦੇ ਸਾਡੇ, ਦੇਖੋ, ਪਹਿਲਾਂ ਮੈਂ ਉਹਨਾਂ ਦੇ ਜੀਵਨ ਦੇ ਬਾਰੇ ਥੋੜ੍ਹਾ ਜ਼ਰੂਰ ਦੱਸਣਾ ਚਾਹਾਂਗਾ ਕਿ ਉਹਨਾਂ ਨੇ ਆਪਣੇ 35 ਸਾਲ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਦੇ ਵਿੱਚ ਕੰਮ ਕੀਤਾ ਔਰ ਸਾਰੇ ਪੰਜਾਬ ਦੇ ਵਿੱਚ ਉਹਨਾਂ ਦਾ ਜਿਹੜਾ ਕੰਮ ਰਿਹਾ। ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਦੇ ਅਹੁਦੇ ਤੇ ਵੀ ਉਹ ਰਹੇ, ਬੂਥ ਪ੍ਰਧਾਨ ਵੀ ਰਹੇ। ਛੋਟੇ ਜਿਹੇ ਲੈਵਲ ਤੋਂ ਲੈ ਕੇ ਪੰਜਾਬ ਦੇ ਵਿੱਚ ਜਨਰਲ ਸੈਕਟਰੀ ਦਾ ਤੱਕ ਪਹੁੰਚਣਾ, ਤੁਸੀਂ ਸਮਝ ਸਕਦੇ ਹੋ ਵੀ ਇਹ ਆਮ ਕਾਰਜਕਰਤਾ ਨਹੀਂ ਪਹੁੰਚ ਸਕਦਾ। ਔਰ ਜੀਵਨ ਗੁਪਤਾ ਜੀ ਦਾ ਆਪਣਾ ਜਿਹੜਾ ਜੀਵਨ ਹੈ, ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹਨਾਂ ਨੇ 35 ਸਾਲ ਕੰਮ ਕੀਤਾ, ਬਹੁਤ ਹੀ ਤਜਰਬੇਕਾਰ ਨੇ। ਔਰ ਮੈਂ ਤੇ ਇੱਥੋਂ ਦੀ ਜਿਹੜੀ ਜਨਤਾ ਹੈ ਉਹਨੂੰ ਅਪੀਲ ਕਰਾਂਗਾ ਕਿ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਜੀ ਨੂੰ ਵੋਟ ਪੈਣੀ ਚਾਹੀਦੀ ਹੈ, ਕਿਉਂਕਿ ਕੰਮ ਕਰਨ ਵਾਲੇ ਲੋਕ ਨੇ, ਇਮਾਨਦਾਰ ਲੋਕ ਨੇ, ਬੇਦਾਗ ਬਿਲਕੁਲ ਉਹਨਾਂ ਦੀ ਛਵੀ ਹੈ, ਸਰਲ ਸੁਭਾਅ ਦੇ ਨੇ। ਤੇ ਮੇਰੀ ਤੇ ਅਪੀਲ ਹੈ ਵੀ ਉਹ ਸਾਰੇ ਆਪਣੇ ਭੈਣਾਂ ਨੂੰ, ਭਰਾਵਾਂ ਨੂੰ ਵੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੈਂਡੀਡੇਟ ਜੀਵਨ ਗੁਪਤਾ ਜੀ ਨੇ, ਉਹਨਾਂ ਨੂੰ ਵੋਟ ਪਾਈ ਜਾਵੇ।
ਅਕਸਰ ਦੇਬੀ ਸਾਹਿਬ, ਇਹ ਸਵਾਲ ਆਉਂਦਾ ਵੀ ਬੀਜੇਪੀ ਦਾ ਕੈਡਰ ਬਹੁਤ ਮਜ਼ਬੂਤ ਹੈ, ਬੀਜੇਪੀ ਦੇ ਵੋਟਰ ਬਹੁਤ ਮਜ਼ਬੂਤ ਨੇ ਔਰ ਸ਼ਹਿਰਾਂ ਦੇ ਵਿੱਚ ਬੀਜੇਪੀ ਤਾਕਤਵਰ ਬਹੁਤ ਹੈ, ਪਰ ਉਹਦੇ ਬਾਵਜੂਦ ਵੀ ਲੁਧਿਆਣੇ ਸ਼ਹਿਰ ਦੇ ਵਿੱਚੋਂ ਐਮਐਲਏ ਉਸ ਪ੍ਰੋਪਰ ਢੰਗ ਨਾਲ ਨਹੀਂ ਬਣ ਪਾ ਰਿਹਾ ਜਿਸ ਢੰਗ ਨਾਲ ਬੀਜੇਪੀ ਰਿਜ਼ਲਟ ਚਾਹੁੰਦੀ ਹੈ ਵਰਕਰਾਂ ਤੋਂ ਜਾਂ ਵੋਟਰਾਂ ਤੋਂ। ਇਹਦੇ ਪਿੱਛੇ ਕੀ ਕਹਿਣਾ ਚਾਹੋ? ਹੁਣ ਵੈਸਟ ਦੀ ਚੋਣ ਵੀ ਇੱਕ ਤਰ੍ਹਾਂ ਦੀ ਤੁਹਾਡੇ ਸਾਹਮਣੇ ਹੈ ਵੀ ਵੋਟਰ ਤਾਂ ਇੱਥੇ ਭਰਪੂਰ ਹੈ, ਜਿਵੇਂ ਕਿ ਲੋਕ ਸਭਾ ਦੇ ਵਿੱਚ ਬਹੁਤ ਹੈਵੀ ਹਿਊਜ ਤੁਹਾਨੂੰ ਵੋਟਾਂ ਪਈਆਂ, ਤੇ ਕਿੱਦਾਂ ਦੇਖਦੇ ਹੋ ਵੈਸਟ ਦੀ ਚੋਣ ਦੇ ਵਿੱਚ ਹੁਣ ਵੋਟਰ ਦੁਬਾਰਾ ਨਿਕਲ ਕੇ ਆਏਗਾ ਬੀਜੇਪੀ ਦੇ ਹੱਕ 'ਚ?
ਨਹੀਂ, ਦੇਖੋ, ਵੈਸਟ ਦਾ ਜਿਹੜਾ ਇਲਾਕਾ ਹੈ ਸਾਡੇ, ਜੇ ਲੁਧਿਆਣੇ ਦੀ ਗੱਲ ਕਰੀਏ ਤੇ ਬਹੁਤ ਹੀ ਇੱਕ ਪੌਸ਼ ਏਰੀਆ ਹੈ। ਵੱਡੇ ਤੋਂ ਵੱਡਾ ਇੰਡਸਟਰੀਅਲਿਸਟ ਵੈਸਟ ਦੇ ਵਿੱਚ ਰਹਿੰਦੇ ਨੇ। ਮਤਲਬ ਜਿਹੜਾ ਵਪਾਰੀ ਵਰਗ ਹੈ ਸਾਡਾ, ਉਹ ਸਾਡਾ ਇਸ ਵੈਸਟ ਦੇ ਵਿੱਚ ਰਹਿੰਦਾ ਹੈ ਔਰ ਸਾਰਿਆਂ ਦੇ ਆਪਣੇ ਕਾਰੋਬਾਰ ਨੇ। ਔਰ ਜੇ ਮੈਂ ਵੋਟਾਂ ਦੀ ਗੱਲ ਕਰਾਂ ਤੇ ਤੁਸੀਂ ਪਿੱਛੇ ਵੀ ਦੇਖਿਆ ਹੋਏਗਾ ਵੀ ਆਹ ਜਿਹੜਾ ਏਰੀਆ ਵੇ, ਜਿਹੜੀ ਸਾਨੂੰ ਪਿੱਛੇ ਜੇ ਚੋਣਾਂ ਹੋਈਆਂ ਨੇ ਮੋਦੀ ਜੀ ਦੀਆਂ, ਉਹਦੇ ਵਿੱਚ ਮੇਰਾ ਖਿਆਲ ਹੈ 42-43 ਹਜ਼ਾਰ ਵੋਟ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਨੂੰ ਪਈ ਹੋਈ ਹੈ। ਔਰ ਦੇਖੋ, ਇਹ ਜਿਹੜੇ ਵਿਰੋਧੀ ਨੇ, ਵਿਰੋਧੀਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ। ਇਹ ਠੀਕ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ ਔਰ ਰਾਜ ਸਭਾ ਦਾ ਮੈਂਬਰ ਹੈ ਸੰਜੀਵ ਅਰੋੜਾ ਜੀ, ਉਹ ਦਾਅਵੇ ਮਾਰ ਕੇ, ਡਰਾ ਕੇ, ਕੁਛ ਇੰਡਸਟਰੀ ਵਾਲਿਆਂ ਨੂੰ ਕੋਸ਼ਿਸ਼ ਕਰਕੇ ਆਪਣੇ ਨਾਲ ਬਿਠਾ ਕੇ ਫੋਟੋਆਂ ਖਿਚਾਉਂਦਾ ਹੈ। ਜਿਸ ਤਰੀਕੇ ਦੇ ਨਾਲ ਦੇਖੋ, ਜਦੋਂ ਰਾਜ ਸਭਾ ਇਹਨਾਂ ਨੇ ਲਈ ਹੈ, ਰਾਜ ਸਭਾ ਦੇ ਵਿੱਚ ਜਾ ਕੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮਤਲਬ ਮਿਨਿਸਟਰ ਨੇ ਦਿੱਲੀ ਦੇ ਵਿੱਚ, ਉਹਨਾਂ ਨੂੰ ਮਿਲਣ ਚਲੇ ਜਾਂਦੇ ਸੀ। ਮਿਲਣ ਜਾਣਾ, ਫੋਟੋ ਖਿਚਾਣੀ ਔਰ ਫੋਟੋ ਖਿਚਾ ਕੇ ਕਹਿ ਦੇਣਾ ਜੀ, ਚਲੋ ਉਸ ਟਾਈਮ ਤੇ ਕਹਿੰਦੇ ਸੀ ਮੈਂ ਮਿਲ ਕੇ ਆਇਆ, ਔਰ ਅੱਜ ਕਹਿ ਰਹੇ ਨੇ ਜੀ ਇਹ ਸਾਰੇ ਵਿਕਾਸ ਹੀ ਮੈਂ ਕੀਤੇ ਹੋਏ ਨੇ। ਇਹ ਠੀਕ ਹੈ, ਸਾਡੇ ਮੰਤਰੀਆਂ ਦੇ ਨਾਲ ਇਹਨਾਂ ਨੇ ਫੋਟੋਆਂ ਖਿਚਾਈਆਂ ਹੋਈਆਂ ਨੇ, ਪਰ ਜਿਹੜਾ ਵਿਕਾਸ ਕੀਤਾ ਵੇ ਉਹ ਸਾਡੀ ਸੈਂਟਰ ਸਰਕਾਰ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ। ਦੇਖੋ, ਇਹ ਝੂਠਾ ਪ੍ਰਚਾਰ ਪਿਛਲੇ 2 ਮਹੀਨੇ ਤੋਂ ਕਰ ਰਹੇ ਨੇ ਔਰ ਸਾਰੀ ਜਨਤਾ, ਸਾਰੀ ਇੰਡਸਟਰੀ, ਟੋਟਲ ਜਿੰਨੇ ਵਪਾਰੀ ਲੋਕ ਨੇ, ਉਹ ਇਹ ਗੱਲ ਕਹਿ ਰਹੇ ਨੇ, ਕਹਿੰਦੇ ਸਾਨੂੰ ਪਤਾ ਹੈ ਵੀ ਇਹਦਾ ਇੱਕ ਪੈਸਾ ਵੀ ਰੋਲ ਨਹੀਂ ਹੈਗਾ, ਪਰ ਸਾਡੀ ਮਜਬੂਰੀ ਅਸੀਂ ਸੁਣ ਰਹੇ ਹਾਂ ਕਿਉਂਕਿ ਰਾਜ ਸਭਾ ਦਾ ਮੈਂਬਰ ਹੈ, ਆਮ ਆਦਮੀ ਪਾਰਟੀ ਦਾ ਤੋਂ ਇਲੈਕਸ਼ਨ ਲੜ ਰਿਹਾ, ਆਮ ਆਦਮੀ ਪਾਰਟੀ ਦੀ ਇੱਥੇ ਪੰਜਾਬ ਦੇ ਵਿੱਚ ਸਰਕਾਰ ਹੈ ਤੇ ਸਾਨੂੰ ਨਾਲ ਬੈਠਣਾ ਪੈ ਜਾਂਦਾ, ਇਹਦੀ ਹਾਂ 'ਚ ਹਾਂ ਮਿਲਾਉਣੀ ਪੈ ਜਾਂਦੀ ਹੈ। ਕਈ ਇੰਡਸਟਰੀਅਲਿਸਟ ਤੇ ਮੈਨੂੰ ਆਹ ਗੱਲ ਕਹੀ ਹੈ।
ਨਹੀਂ, ਉਹ ਸਰਕਾਰ ਦੀ ਤੁਸੀਂ ਗੱਲ ਕੀਤੀ, ਉਹਨਾਂ ਦਾ ਇਹ ਵੀ ਕਹਿਣਾ ਵੀ ਸਾਡੀ ਤਾਂ ਸਰਕਾਰ ਹੈ ਔਰ ਸਾਡੇ ਹਜੇ 2 ਸਾਲ ਪਏ ਨੇ, 2027 ਦੂਰ ਆ, ਅਸੀਂ ਜੋ ਕੰਮ ਕਰਾ ਸਕਦੇ ਹਾਂ, ਜੋ ਵਿਕਾਸ ਕਰਾ ਸਕਦੇ ਹਾਂ, ਕਿਉਂਕਿ ਬੀਜੇਪੀ ਦੀ ਤਾਂ ਸਰਕਾਰ ਹੈ ਨਹੀਂ, ਸੈਂਟਰ ਗਵਰਨਮੈਂਟ ਉੱਪਰ ਹੈ, ਵੀ ਜੋ ਅਸੀਂ ਕਰ ਸਕਦੇ ਹਾਂ ਉਹ ਕੋਈ ਪਾਰਟੀ ਨਹੀਂ ਕਰ ਸਕਦੀ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਦੇ ਵਿੱਚ ਹਾਂ।
ਪਿਛਲੇ 3 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਦੇਖੋ, ਮੈਂ ਤੁਹਾਨੂੰ ਕਹਿ ਰਿਹਾ, ਇਹ ਬਹੁਤ ਹੀ ਜਿਹੜਾ ਪੌਸ਼ ਏਰੀਆ ਹੈ ਔਰ ਪੜ੍ਹੇ ਲਿਖੇ ਲੋਕ ਨੇ, ਇੰਡਸਟਰੀ ਵਪਾਰੀ ਲੋਕ ਨੇ, ਉਹਨਾਂ ਨੂੰ ਸਾਰਾ ਪਤਾ ਹੈ। ਉਹ ਕਹਿੰਦੇ ਨੇ ਵੀ 3 ਸਾਲ ਵੀ ਪਿੱਛੇ ਜਿਹੜੀ ਰਹੀ ਹੈ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ ਹੈ। 3 ਸਾਲ ਤੁਹਾਨੂੰ ਦੱਸ ਦਿਓ ਤੁਸੀਂ ਕੀ ਕੀਤਾ ਹੈ? ਸਾਰੇ ਸ਼ਹਿਰ ਦੇ ਵਿੱਚ ਇੱਕ ਇੱਟ ਵੀ ਲਗਾਈ ਹੋਵੇ, ਇਹ ਸੰਜੀਵ ਅਰੋੜਾ ਜੀ ਨੇ ਕੋਈ ਆਪਣੇ ਫੰਡ 'ਚੋਂ ਲਗਾਇਆ ਹੋਵੇ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਕੋਈ ਉਹਨਾਂ ਨੇ ਆਪਣੇ ਕੋਲੋਂ ਰੁਪਈਆ ਲਗਾਇਆ ਹੋਵੇ, ਕਿਤੇ ਵੀ ਕੋਈ ਵੀ ਕੰਮ ਕਰਵਾਇਆ ਇਹਨਾਂ ਨੇ ਹੋਵੇ। ਹਾਂ, ਆ ਬੋਰਡਾਂ ਦੇ ਉੱਪਰ ਜਿਹੜਾ ਵਿਕਾਸ ਨਜ਼ਰ ਜ਼ਰੂਰ ਆ ਰਿਹਾ। ਸਾਡੇ ਹਜ਼ਾਰਾਂ ਕਰੋੜਾਂ ਰੁਪਈਏ ਜਿਹੜੇ ਵਿਕਾਸ ਤੇ ਲਾਣੇ ਸੀ, ਉਹ ਬੋਰਡਾਂ ਤੇ ਲਾ ਕੇ ਲੋਕਾਂ ਨੂੰ ਝੂਠ ਬੋਲਿਆ ਗਿਆ। ਝੂਠਾ ਪ੍ਰਚਾਰ ਕਰ ਰਹੇ ਨੇ, ਝੂਠੀਆਂ ਗੱਲਾਂ ਕਰ ਰਹੇ ਨੇ। ਦਿੱਲੀ ਨੂੰ ਲੁੱਟ ਕੇ ਆਏ ਨੇ, ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ ਔਰ ਪੰਜਾਬ ਦੀ ਜਿਹੜੀ ਜਨਤਾ ਹੈ ਇਹਨਾਂ ਨੂੰ ਲੁੱਟਣ ਨਹੀਂ ਦੇਗੀ।
ਤੋ ਬੀਜੇਪੀ ਦੇ ਕੈਸੇ ਜਿਹੜੇ ਏਜੰਡੇ ਨੇ ਵੀ ਤੁਸੀਂ ਜਿਹੜੇ ਅੱਗੇ ਮੂਹਰੇ ਰੱਖੋਗੇ, ਲੋਕਾਂ ਨੂੰ ਪ੍ਰੇਰਿਤ ਕਰੋਗੇ ਵੀ ਸਾਨੂੰ ਵੋਟ ਪਾਈ ਜਾਵੇ, ਕਿਉਂ ਚੁਣਿਆ ਜਾਵੇ ਬੀਜੇਪੀ ਨੂੰ, ਕਿਹੜੇ ਐਸੇ ਏਜੰਡੇ ਨੇ ਜਿਹੜੇ ਲੋਕਾਂ ਤੱਕ ਲੈ ਕੇ ਜਾਓਗੇ ਇਲੈਕਸ਼ਨ 'ਚ?
ਬੀਜੇਪੀ ਦੇ ਏਜੰਡੇ ਦੱਸਣ ਦੀ ਲੋਕਾਂ ਨੂੰ ਲੋੜ ਨਹੀਂ ਹੈਗੀ, ਲੋਕੀ ਜਾਣਦੇ ਨੇ। ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਕਿਹੜੇ ਤਰੀਕੇ ਨਾਲ ਵਿਕਾਸ ਹੋ ਰਿਹਾ, ਉਹ ਸਾਰੇ ਜਾਣਦੇ ਨੇ। ਕਿਉਂ? ਸਾਰੇ ਯੂਪੀ ਵੀ ਜਾਂਦੇ ਨੇ, ਬਿਹਾਰ 'ਚ ਵੀ ਜਾਂਦੇ ਨੇ, ਗੁਜਰਾਤ 'ਚ ਵੀ ਜਾਂਦੇ ਨੇ, ਹਰ ਸਟੇਟ ਦੇ ਵਿੱਚ ਜਿਹੜਾ ਪੰਜਾਬ ਦੇ ਲੋਕ ਜਾਂਦੇ ਨੇ ਤੇ ਉਹਨਾਂ ਨੂੰ ਜਿਹੜੇ ਬੀਜੇਪੀ ਨੇ ਪਿਛਲੇ 11 ਸਾਲਾਂ 'ਚ ਕੀ ਕੀਤਾ ਹੈ ਜਾਂ ਜਿਹੜੀ ਜਿਹੜੀ ਜਗ੍ਹਾ ਤੇ ਸਟੇਟ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉਹ ਵਿਕਾਸ ਦੱਸਣ ਦੀ ਲੋੜ ਨਹੀਂ, ਹਰ ਲੋਕ ਜਾਣਦੇ ਨੇ। ਜਿੰਨਾ ਵਿਕਾਸ ਬੀਜੇਪੀ ਦੀ ਸਰਕਾਰ ਹੋਇਆ, ਸਰਕਾਰ ਪਿਛਲੇ 10 ਸਾਲਾਂ 11 ਸਾਲਾਂ 'ਚ ਹੋਇਆ, ਪਿਛਲੇ 60 70 ਸਾਲ ਦੇ ਵਿੱਚ ਉਹ ਵਿਕਾਸ ਨਹੀਂ ਹੋਇਆ ਔਰ ਇਹ ਝੂਠਾ ਪ੍ਰਚਾਰ ਕਰ ਰਹੇ ਨੇ। ਭਾਈ ਸਾਹਿਬ ਸੰਜੀਵ ਅਰੋੜਾ ਜੀ ਆ ਕੇ ਦੇਖੋ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਅਸੀਂ ਫਲਾਈਓਵਰ ਬਣਾਤੇ, ਅਸੀਂ ਤੁਹਾਡਾ ਉਹ ਬਣਾਤਾ, ਏਅਰਪੋਰਟ ਲਿਆਂਦਾ। ਦੇਖੋ, ਏਅਰਪੋਰਟ ਜਿਹੜਾ ਜਦੋਂ ਦੀ ਫਾਈਲ ਚਾਲੂ ਹੋਈ ਸੀ, ਮੈਂ ਇੰਨੀ ਗੱਲ ਦਾਅਵੇ ਨਾਲ ਕਹਿ ਸਕਣਾ ਕਿ ਸੰਜੀਵ ਅਰੋੜਾ ਜੀ ਉਦੋਂ ਪੰਜਾਬੀ 'ਚ ਕਹੀ ਤਾਂ ਜੰਮੇ ਵੀ ਨਹੀਂ ਸੀ ਹੈਗੇ। ਉਹ ਉਸ ਟਾਈਮ ਦਾ ਏਅਰਪੋਰਟ ਦੀ ਫਾਈਲ ਚੱਲਦੀ ਪਈ ਹੈ ਔਰ ਜਿਹੜਾ ਫਲਾਈਓਵਰ ਜਿਹੜਾ ਬਣਿਆ ਵੇ, ਇਹ ਵੀ ਉਸ ਤੋਂ ਪਹਿਲੋਂ ਬਣਨਾ ਸ਼ੁਰੂ ਹੋ ਗਿਆ। ਤੇ ਇਹ ਫਲਾਈਓਵਰ ਠੀਕ ਹੈ, ਤੁਸੀਂ ਰਾਜ ਸਭਾ ਦੇ ਮੈਂਬਰ ਹੋ, ਸਾਡੇ ਮੰਤਰੀਆਂ ਕੋਲ ਜਾ ਕੇ ਤੁਸੀਂ ਫੋਟੋਆਂ ਖਿਚਾ ਲਈਆਂ ਉਹਨਾਂ ਕੋਲ, ਤੁਹਾਡਾ ਬਣਾਉਣ ਦੇ ਵਿੱਚ ਜਾਂ ਕੋਈ ਆਪਣੇ ਫੰਡ ਦੇ ਵਿੱਚੋਂ ਤੁਸੀਂ 1 ਰੁਪਈਏ ਦਾ ਵੀ ਕੋਈ ਦੱਸੋ ਜੀ, ਮੈਂ ਆਪਣੇ ਫੰਡ ਦੇ ਵਿੱਚੋਂ ਇਸ ਫਲਾਈਓਵਰ ਤੇ ਮੈਂ 500 ਰੁਪਈਆ ਲਾਇਆ ਜਾਂ ਮੈਂ ਏਅਰਪੋਰਟ ਦੇ ਵਿੱਚੋਂ ਮੈਂ 500 ਰੁਪਈਆ ਲਾਇਆ, ਕੋਈ ਦੱਸੋ ਨਾ। ਇਹ ਝੂਠ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਅਰੋੜਾ ਜੀ? ਪੈਸੇ ਦੇ ਜ਼ੋਰ ਤੇ ਆ ਬੋਰਡ ਲਗਾ ਲਗਾ ਕੇ ਜਿਹੜਾ ਝੂਠ ਬੋਲ ਰਹੇ ਨੇ, ਇਹ ਵੀ ਉਹਨਾਂ ਦੇ ਉਲਟ ਹੀ ਜਾ ਰਿਹਾ।
ਕੀ ਸਮਝਦੇ ਹੋ ਦੇਬੀ ਸਾਹਿਬ, ਲੁਧਿਆਣੇ ਦੇ ਵਿੱਚ ਵੈਸਟ ਦੀ ਚੋਣ ਦੇ ਵਿੱਚ ਬੀਜੇਪੀ ਦੀ ਫਾਈਟ ਕਿਸ ਪਾਰਟੀ ਨਾਲ ਹੋਣ ਜਾ ਰਹੀ ਹੈ, ਕੀ ਲੱਗਦਾ ਤੁਹਾਨੂੰ?
ਭਾਈ ਸਾਹਿਬ, ਵੈਸਟ ਹਲਕੇ ਦੇ ਫਿਰ ਬਾਰ-ਬਾਰ ਗੱਲ ਉੱਥੇ ਆ ਜਾਂਦੀ, ਬਹੁਤ ਸਿਆਣੇ ਲੋਕ ਨੇ। ਮੈਂ ਤੁਹਾਨੂੰ ਕਿਹਾ ਹੈ, ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਏਗੀ, ਸਾਡੇ ਜੀਵਨ ਗੁਪਤਾ ਜੀ ਦੀ ਜਿੱਤ ਹੋਏਗੀ, ਜਿਹੜੀ 27 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣਨ ਜਾ ਰਹੀ ਹੈ ਔਰ ਜਿਹੜਾ ਉਹਦਾ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਜਾ ਰਿਹਾ ਹੈ, ਉਹ ਹਲਕਾ ਵੈਸਟ ਤੋਂ ਰੱਖਿਆ ਜਾ ਰਿਹਾ ਹੈ। ਜੀਵਨ ਗੁਪਤਾ ਜੀ ਬਹੁਤ ਅੱਛੀਆਂ ਵੋਟਾਂ ਤੋਂ ਜਿੱਤਣਗੇ। ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ, ਕਾਂਗਰਸ ਨੇ ਵੀ ਪਿਛਲੇ 60-70 ਸਾਲ 'ਚ ਜੋ ਕੀਤਾ ਹੈ ਸਾਰੇ ਜਾਣਦੇ ਨੇ, ਜੋ ਉਹਨਾਂ ਨੇ ਜਿਸ ਤਰੀਕੇ ਨਾਲ ਦੇਸ਼ ਨੂੰ ਲੁੱਟਿਆ ਸੀ ਉਹ ਵੀ ਸਾਰੇ ਜਾਣਦੇ ਨੇ, ਔਰ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਿੱਲੀ ਲੁੱਟ ਕੇ ਆਏ ਤੇ ਹੁਣ ਪੰਜਾਬ ਦਾ ਬੇੜਾ ਗਰਕ ਕਰਦੇ ਪਏ ਨੇ, ਉਹ ਵੀ ਸਾਰੇ ਜਾਣਦੇ ਨੇ। ਇਹ ਨਸ਼ਾ ਮੁਕਤ ਦੀ ਗੱਲ ਕਰਦੇ ਸੀ, ਅੱਜ ਦੱਸੋ ਘਰ ਘਰ 'ਚ ਨਸ਼ਾ ਵਿਕ ਰਿਹਾ ਆ। ਹੁਣ 4 ਦਿਨ ਡਰਾਮੇ ਕਰਕੇ ਜਿਹੜੇ ਵਿਚਾਰੇ ਕੁਝ ਖਾਂਦੇ ਸੀ, ਜਿਹੜੇ ਨਸ਼ੇ ਦੇ ਆਦੀ ਥੋੜੇ ਬਹੁਤੇ ਲੋਕ ਹੋ ਗਏ ਸੀ, ਉਹਨਾਂ ਦੇ ਪਰਚੇ ਦੇ ਕੇ ਤੇ ਵਾਹਵਾ ਕਮਾਉਂਦੇ ਪਏ ਨੇ। ਲਾਹਨਤ ਤੇ ਐਸੇ ਮਤਲਬ ਵਾਹਵਾ ਕਮਾਉਣ ਤੇ ਵੀ ਜੇ ਤੁਸੀਂ ਉਹਨਾਂ ਲੋਕਾਂ ਨੂੰ ਪਕੜੋ ਜਿਹੜੇ ਵੇਚਦੇ ਨੇ, ਜਿਹੜੇ ਬਾਹਰੋਂ ਵੱਡੇ ਵੱਡੇ ਸਮਗਲਰ, ਉਹਨਾਂ ਨੂੰ ਤੁਸੀਂ ਪਕੜੋ ਤੇ ਕਮ ਸੇ ਕਮ ਜੇ ਨਸ਼ਾ ਮੁਕਤ ਹੋ ਸਕਦਾ। ਤੁਸੀਂ ਜਿਨ੍ਹਾਂ ਨੂੰ ਆਦਤਾਂ ਪੈ ਗਈਆਂ ਥੋੜ੍ਹਾ ਬਹੁਤਾ ਖਾਣ ਪੀਣ ਦੀਆਂ, ਤੁਸੀਂ ਉਹਨਾਂ ਨੂੰ ਪਕੜ ਕੇ ਤੇ ਪਰਚੇ ਦਰਜ ਕਰਕੇ ਜਿਹੜਾ ਕੀਤਾ ਉਹਨਾਂ ਦੇ ਇਲਾਜ ਕਰਾਉਣਾ ਚਾਹੀਦਾ ਸੀ।
ਧਾਲੀਵਾਲ ਸਾਹਿਬ ਨੇ, ਉਹਨਾਂ ਦੇ ਮੰਤਰੀ ਨੇ ਵੀ ਕਟਾਕਸ਼ ਕੀਤਾ।
ਜੇ ਕੋਈ ਬੱਚਾ ਵਿਗੜ ਗਿਆ ਜਾਂ ਕਿਸੇ ਗੰਦੀਆਂ ਆਦਤਾਂ 'ਚ ਪੈ ਗਿਆ, ਸਾਡਾ ਫਰਜ਼ ਉਹਨਾਂ ਨੂੰ ਸੰਭਾਲਣਾ, ਉਹਨਾਂ ਨੂੰ ਸੁਧਾਰ ਉਹਨਾਂ ਦਾ ਕਰਨਾ। ਸਾਡਾ ਇਹ ਮਤਲਬ ਨਹੀਂ ਬਣਦਾ ਉਹਨੂੰ ਪਰਚੇ ਦੇ ਕੇ ਤੇ ਉਹਨਾਂ ਨੂੰ ਅੰਦਰ ਕਰ ਦਈਏ। ਅੱਗੇ ਵੀ ਆਪਣਾ ਜੀਵਨ ਖਰਾਬ ਕਰ ਚੁੱਕਾ ਤੇ ਜਿਹੜਾ ਤੁਸੀਂ ਅੰਦਰ ਜੇਲ੍ਹਾਂ 'ਚ ਭੇਜ ਕੇ ਉਹਨਾਂ ਦਾ ਜੀਵਨ ਖਰਾਬ ਕਰਦੇ ਹੋ, ਇਹ ਸਾਡਾ ਧਰਮ ਨਹੀਂ ਹੈਗਾ।
ਧਾਲੀਵਾਲ ਸਾਹਿਬ ਉਹਨਾਂ ਨੇ ਵੀ ਕਟਾਕਸ਼ ਕੀਤਾ ਵੀ ਮੈਂ ਬੀਜੇਪੀ ਤੇ ਨੋਟਿਸ ਕੱਢਾਂਗਾ, ਉਹਨਾਂ ਨੂੰ ਮੈਂ ਉੱਤੇ ਇਨਕੁਆਇਰੀ ਕਰਾਂਗਾ ਕਿ ਮੇਰੇ ਖਿਲਾਫ ਉਹਨਾਂ ਨੇ ਝੂਠੀ ਅਫਵਾਹ ਫੈਲਾਈ ਹੈ ਵੀ ਮੈਂ ਬੰਦੇ ਜੇਲ੍ਹ 'ਚ ਭੇਜਣ ਤੋਂ ਛੁਡਾ ਰਿਹਾ ਨਸ਼ਾ, ਜਿਹੜੀ ਪੁਲਿਸ ਨੇ ਜਿਹੜੇ ਬੰਦੇ ਫੜੇ ਸੀ।
ਉਹ ਜਿੰਨੀ ਕੁਆਂਟੀਟੀ ਦੱਸ ਰਹੇ ਨੇ ਉਹਨਾਂ ਕੋਲ ਪਕੜੀ ਗਈ, ਉਹ ਵੇਚਦੇ ਸੀ ਨਸ਼ਾ। ਉਹ ਨਸ਼ਾ ਵੇਚਣ ਵਾਲੇ ਲੋਕ ਨਹੀਂ, ਇਹ ਨਸ਼ਾ ਵੇਚਣ ਵਾਲਿਆਂ ਨੂੰ ਛੁਡਵਾ ਕੇ ਲਿਆਇਆ। ਜਿਸ ਮਾਤਰਾ ਦੇ ਵਿੱਚ ਉਹਨਾਂ ਕੋਲ ਨਸ਼ਾ ਪਕੜਿਆ ਗਿਆ, ਉਹ ਨਸ਼ਾ ਕੋਈ ਪੀਣ ਵਾਲੇ ਨਹੀਂ ਸੀ ਹੈਗੇ ਵੀ ਉਹਨਾਂ ਨੇ ਪੀਤਾ ਸੀ, ਨਸ਼ੇ ਵਿੱਚ ਸੀ, ਪਕੜ ਲੈਣਾ। ਉਹਨਾਂ ਕੋਲੋਂ ਬਕਾਇਦਾ ਜੋ ਵੀ ਉਹਨਾਂ ਜਿਹੜਾ ਕੋਈ ਨਸ਼ੇ ਵਾਲੀ ਆਈਟਮ ਸੀ, ਉਹ ਜਿਹੜੀ ਉਹਨਾਂ ਕੋਲ ਪਕੜੀ ਗਈ ਔਰ ਭਾਰੀ ਮਾਤਰਾ 'ਚ ਪਕੜੀ ਗਈ ਔਰ ਉਹ ਸੇਲ ਕਰਦੇ ਸੀ। ਔਰ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਨੂੰ ਛਡਾਉਣ ਜਾਓਗੇ ਤੇ ਦੂਸਰਾ ਤੁਸੀਂ ਕਹੋਗੇ ਜੇ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਜੋ ਮਰਜ਼ੀ ਕਰ ਲੈਣ। ਸੱਚਾਈ ਸਾਹਮਣੇ ਤੁਹਾਡੀ, ਤੁਸੀਂ ਆਪ ਥਾਣੇਦਾਰ ਨੂੰ ਜਾ ਕੇ ਦਾਬੇ ਮਾਰਦੇ ਪਏ ਹੋ।
ਨਸ਼ਾ ਵੇਚਣ ਵਾਲੇ ਨੂੰ ਤੁਸੀਂ ਜਾ ਕੇ ਛੁਡਵਾਉਂਦੇ ਪਏ ਹੋ, ਇਹ ਕੌਣ ਇਸ ਚੀਜ਼ ਨੂੰ ਇਗਨੋਰ ਕਰੇਗਾ?
ਚਲੋ, ਇੱਕ ਲਾਸਟ ਸਵਾਲ ਹੈ ਨਾ, ਗੁਰਦੇਵ ਸ਼ਰਮਾ ਦੇਬੀ ਲੁਧਿਆਣੇ ਸ਼ਹਿਰ ਦੇ ਵੱਡੇ ਲੀਡਰ ਨੇ। ਕਿਤੇ ਵੀ ਕਿਤੇ ਜ਼ਿਆਦਤੀ ਹੁੰਦੀ ਹੋਵੇ, ਕਿਤੇ ਪਾਰਟੀ ਨਾਲ ਧੱਕਾ ਹੁੰਦਾ ਹੋਵੇ, ਸਭ ਤੋਂ ਪਹਿਲਾਂ ਗੁਰਦੇਵ ਸ਼ਰਮਾ ਦੇਬੀ ਉੱਥੇ ਪਹੁੰਚਦੇ ਨੇ ਔਰ ਸਰਕਾਰ ਨੂੰ ਅੱਖਾਂ ਦਿਖਾਉਂਦੇ ਨੇ, ਪ੍ਰਸ਼ਾਸਨ ਨੂੰ ਅੱਖਾਂ ਦਿਖਾਉਂਦੇ ਨੇ ਵੀ ਸਾਡੀ ਪਾਰਟੀ ਨਾਲ ਜਾਂ ਸਾਡੇ ਲੋਕਾਂ ਨਾਲ ਧੱਕਾ ਹੋ ਰਿਹਾ। ਤਾਂ ਹੁਣ ਵੈਸਟ ਦੀ ਚੋਣ ਨੂੰ ਕੀ ਦੇਖਦੇ ਹੋ ਵੀ ਗੁਰਦੇਵ ਸ਼ਰਮਾ ਦੇਬੀ, ਕੀ ਡਿਊਟੀ ਹੈ ਗੁਰਦੇਵ ਸ਼ਰਮਾ ਦੇਬੀ ਦੀ? ਕੀ ਲੱਗਦਾ ਵੀ ਜੀਵਨ ਗੁਪਤਾ ਜੀ ਨੂੰ ਕੱਢ ਕੇ ਅਸੈਂਬਲੀ ਪਹੁੰਚਾਓਗੇ?
ਦੇਖੋ, ਪਹਿਲੇ ਤੇ ਮੈਂ ਗੱਲ ਕਵਾਂ, ਮੈਂ ਕੋਈ ਵੱਡਾ ਨੇਤਾ ਨਹੀਂ ਹੈਗਾ, ਮੈਂ ਭਾਰਤੀ ਜਨਤਾ ਪਾਰਟੀ ਦਾ ਇੱਕ ਛੋਟਾ ਜਿਹਾ ਕਾਰਜਕਰਤਾ ਵਾਂ ਔਰ ਮੈਂ ਕਾਰਜਕਰਤਾ ਤੇ ਮੈਂ ਆਪਣੇ ਕਾਰਜਕਰਤਾ ਦਾ ਫਰਜ਼ ਨਿਭਾ ਰਿਹਾ। ਜੇ ਕਿਸੇ ਨੂੰ ਦੁੱਖ ਸੁੱਖ ਦੇ ਵਿੱਚ ਅਸੀਂ ਨਹੀਂ ਪਹੁੰਚਾਂਗੇ ਤੇ ਕੱਲ੍ਹ ਨੂੰ ਸਾਡੇ ਪਿੱਛੇ ਕੌਣ ਆਏਗਾ? ਦੇਖੋ, ਦੁੱਖ ਸੁੱਖ ਵਿੱਚ ਪਹੁੰਚਣਾ ਜਿਹੜਾ ਵੇ ਉਹ ਸਾਡਾ ਇਨਸਾਨੀ ਧਰਮ ਹੈ। ਅਸੀਂ ਦੁੱਖ ਸੁੱਖ 'ਚ ਪਹੁੰਚਨੇ ਹਾਂ, ਬਿਲਕੁਲ ਪਹੁੰਚਨੇ ਹਾਂ, ਪਰ ਅਸੀਂ ਇੱਕ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ, ਅਸੀਂ ਕੋਈ ਵੱਡੇ ਨੇਤਾ ਨਹੀਂ ਹੈਗੇ। ਹਾਂ, ਜੀਵਨ ਗੁਪਤਾ ਜੀ ਵਾਸਤੇ ਇਕੱਲਾ ਮੈਂ ਨਹੀਂ, ਸਾਡੇ ਇੱਕ ਇੱਕ ਵਰਕਰ ਜਿਹੜਾ ਲੁਧਿਆਣੇ ਦਾ ਬੂਥ ਤੋਂ ਲੈ ਕੇ ਜ਼ਿਲ੍ਹੇ ਦੀ ਟੀਮ ਦੇ ਤੱਕ ਜਿਹੜਾ ਵੇ, ਜਿਹੜੇ ਜਿਹੜੇ ਲੋਕ ਘਰ ਵੀ ਬੈਠੇ ਸੀ, ਜਿਨ੍ਹਾਂ ਕੋਲ ਕੋਈ ਅਹੁਦਾ ਨਹੀਂ ਵੀ ਹੈਗਾ, ਉਹ ਵੀ ਜਿਹੜਾ ਵੇ ਅੱਜ ਗਲੀ ਗਲੀ ਦੇ ਵਿੱਚ ਘੁੰਮ ਰਹੇ ਨੇ, ਡੋਰ ਟੂ ਡੋਰ ਜਾ ਰਹੇ ਨੇ, ਜੀਵਨ ਗੁਪਤਾ ਜੀ ਵਾਸਤੇ ਵੋਟ ਮੰਗ ਰਹੇ ਨੇ ਔਰ ਲੋਕੀ ਵਿਸ਼ਵਾਸ ਨਾਲ ਕਹਿ ਰਹੇ ਨੇ ਵੀ ਤੁਸੀਂ ਜਾਓ, ਜੀਵਨ ਗੁਪਤਾ ਦੀ ਜਿੱਤ ਹੋਏਗੀ, ਭਾਰਤੀ ਜਨਤਾ ਪਾਰਟੀ ਦੀ ਜਿੱਤ ਹੋਏਗੀ। ਕਿਉਂ ਕਿ ਅਸੀਂ ਮੋਦੀ ਜੀ ਨੇ ਜੋ ਦੇਸ਼ ਵਿੱਚ ਕਿਹਾ ਹੈ, ਜੋ ਦੇਸ਼ ਨੂੰ ਵਾਅਦੇ ਕੀਤੇ ਸੀ, ਇੱਕ ਇੱਕ ਵਾਅਦਾ ਜਿਹੜਾ ਵੇ ਅਸੀਂ ਉਹ ਮੋਦੀ ਜੀ ਪੂਰਾ ਕਰ ਰਹੇ ਨੇ ਤੇ ਅਸੀਂ ਵੋਟ ਕਿਉਂ ਨਹੀਂ ਪਾਵਾਂਗੇ? ਦੇਖੋ, ਇਹ ਸੰਦੂਰ ਦਾ ਇਹਨਾਂ ਲੋਕਾਂ ਨੇ ਮਜ਼ਾਕ ਉਡਾਇਆ ਔਰ ਜਿਹੜਾ ਸੰਦੂਰ ਦਾ ਮਜ਼ਾਕ ਉਡਾਇਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਦੇਖੋ, ਉਸ ਟਾਈਮ ਬਾਹਰ ਸੀ ਜਦੋਂ ਸਾਡੇ ਤੇ ਹਮਲਾ ਹੋਇਆ, ਉਹਨਾਂ ਨੇ ਕਿਹਾ ਜਿਹੜੇ ਲੋਕਾਂ ਨੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਨਾਂ ਨੂੰ ਕੱਲੇ ਕੱਲੇ ਨੂੰ ਚੁਣ ਚੁਣ ਕੇ ਮਾਰਾਂਗੇ। ਔਰ ਉਹਨਾਂ ਨੇ ਦੇਖੋ ਉਹਨਾਂ ਦੇ ਹਮਲਾ ਕਰਕੇ ਚੁਣ ਚੁਣ ਕੇ ਉਹਨਾਂ ਦੇ ਅੱਡਿਆਂ ਤੇ ਹਮਲਾ ਕੀਤਾ ਔਰ ਉਹਨਾਂ ਅੱਤਵਾਦੀ ਹਮਲਾ ਕਰਤਾ, ਅੱਤਵਾਦੀ ਮਾਰੇ, ਉਹਨਾਂ ਦੇ ਅੱਡੇ ਤਬਾਹ ਕੀਤੇ। ਔਰ ਅੱਜ ਇਹ ਸਾਡੇ ਸੰਦੂਰ ਦਾ ਮਜ਼ਾਕ ਉਡਾਉਂਦੇ ਨੇ। ਇਹ ਸੰਦੂਰ ਦਾ ਮਜ਼ਾਕ ਉਹਨਾਂ ਨੂੰ ਬਹੁਤ ਮਹਿੰਗਾ ਪਏਗਾ। ਤੁਸੀਂ ਆਉਣ ਵਾਲੇ ਟਾਈਮ ਦੇਖਣਾ, ਸਾਡੀਆਂ ਭੈਣਾਂ ਨੂੰ ਪਤਾ ਹੈ ਵੀ ਸਾਡੇ ਧਰਮ ਦੇ ਵਿੱਚ ਸੰਦੂਰ ਦੀ ਕੀ ਵੈਲਿਊ ਹੈ। ਜਿਹੜਾ ਬੰਦਾ ਸਾਡੇ ਸੰਦੂਰ ਦਾ ਮਜ਼ਾਕ ਉਡਾਏਗਾ, ਉਹਦੇ ਵੋਟਾਂ ਪੈ ਰਹੀਆਂ ਨੇ। ਸਾਡੀਆਂ ਭੈਣਾਂ ਇਸ ਚੀਜ਼ ਦਾ ਸਬਕ ਜ਼ਰੂਰ ਸਿਖਾਉਣਗੀਆਂ।
ਕੀ ਹੈ ਹੁਣ ਲਾਸਟ ਤੇ ਕੀ ਅਪੀਲ ਹੈ, ਵੈਸਟ ਦੇ ਲੋਕਾਂ ਨੂੰ ਕੀ ਅਪੀਲ ਹੈ?
ਮੈਂ ਤੇ ਪ੍ਰਾਰਥਨਾ ਕਰਾਂਗਾ ਆਪਣੇ ਵੈਸਟ ਦੇ ਹਲਕੇ ਨੂੰ ਵੀ ਆਓ, ਅਸੀਂ ਪੰਜਾਬ ਨੂੰ ਨਸ਼ਾ ਮੁਕਤ ਚਾਹੁੰਦੇ ਹਾਂ, ਪੰਜਾਬ ਨੂੰ ਖੁਸ਼ਹਾਲ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਵਪਾਰ ਚਾਹੁੰਦੇ ਹਾਂ ਤੇ ਇੱਥੇ ਭਾਰਤੀ ਜਨਤਾ ਪਾਰਟੀ ਦਾ ਆਉਣਾ ਜ਼ਰੂਰੀ ਹੈ। ਜਿਸ ਤਰੀਕੇ ਦੇ ਨਾਲ ਬਾਹਰਲੇ ਸਟੇਟਾਂ 'ਚ ਡਿਵੈਲਪਮੈਂਟ ਹੋ ਰਹੀ ਹੈ, ਉਸੇ ਤਰੀਕੇ ਦੇ ਨਾਲ ਪੰਜਾਬ 'ਚ ਵੀ ਡਿਵੈਲਪਮੈਂਟ ਹੋਵੇ ਤੇ ਜੀਵਨ ਗੁਪਤਾ ਜੀ ਨੂੰ ਵੋਟ ਪਾ ਕੇ, ਜੀਵਨ ਗੁਪਤਾ ਜੀ ਨੂੰ ਜਿਤਾ ਕੇ ਸ਼ੁਰੂਆਤ ਕਰੋ ਔਰ 27 ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੰਜਾਬ ਵਿੱਚ ਸਰਕਾਰ ਬਣਾਓ ਔਰ ਪੰਜਾਬ ਦਾ ਵਿਕਾਸ, ਪੰਜਾਬ ਦੇ ਵਿੱਚ ਨਸ਼ਾ ਮੁਕਤ ਔਰ ਪੰਜਾਬ ਦੇ ਜਿਸ ਤਰੀਕੇ ਨਾਲ ਕਰਪਸ਼ਨ ਹੈ ਜਾਂ ਗੁੰਡਾਗਰਦੀ ਜਿਸ ਟਾਈਮ ਹੈਗੀ ਹੈ, ਜੇ ਉਸ ਤੋਂ ਛੁਟਕਾਰਾ ਚਾਹੁੰਦੇ ਹਾਂ ਤੇ ਸਾਨੂੰ ਭਾਰਤੀ ਜਨਤਾ ਪਾਰਟੀ ਚਾਹੀਦੀ ਹੈ। ਸਾਨੂੰ ਯੋਗੀ, ਜਿੱਦਾਂ ਯੂਪੀ ਦੇ ਵਿੱਚ ਯੋਗੀ ਦਾ ਰਾਜ ਹੈ, ਉਸ ਤਰੀਕੇ ਦੇ ਨਾਲ ਸਾਨੂੰ ਯੋਗੀ ਜੀ ਵਰਗਾ ਜਿਹੜਾ ਵੇ ਬੰਦਾ ਪੰਜਾਬ ਵਿੱਚ ਚਾਹੀਦਾ ਵੇ, ਜਿਹੜਾ ਪੰਜਾਬ ਦੇ ਵਿੱਚ ਜਿੰਨੀਆਂ ਬੁਰਾਈਆਂ ਨੇ ਉਹਨੂੰ ਖਤਮ ਕਰ ਸਕੇ।
ਧੰਨਵਾਦ ਜੀ ਸਮਾਂ ਦੇ ਲਈ। ਸੋ ਇਹ ਸੀਗੇ ਗੁਰਦੇਵ ਸ਼ਰਮਾ ਦੇਬੀ ਜੀ। ਸੋ ਇਹਨਾਂ ਦਾ ਕਹਿਣਾ ਵੀ ਪੰਜਾਬ ਨੂੰ ਇਕੱਠਾ ਹੋਣਾ ਪਏਗਾ ਔਰ ਅਗਰ ਪੰਜਾਬ ਦੀ ਤਰੱਕੀ ਚਾਹੁੰਦੇ ਨੇ ਲੋਕ ਤੇ ਪੰਜਾਬ ਦੇ ਲੋਕਾਂ ਨੂੰ ਬੀਜੇਪੀ ਨੂੰ ਚੁਣਨਾ ਹੋਏਗਾ ਔਰ ਬੀਜੇਪੀ ਨੂੰ ਵੋਟਾਂ ਪਾਣੀਆਂ ਹੋਣਗੀਆਂ। ਤੇ ਵੈਸਟ ਦੀ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਵੀ ਜੀਵਨ ਗੁਪਤਾ ਜੀ ਨੂੰ ਵੋਟ ਪਾ ਕੇ ਉਹਨਾਂ ਨੂੰ ਐਮਐਲਏ ਬਣਾਇਆ ਜਾਵੇ ਔਰ ਪਾਰਟੀ ਨੂੰ ਤਾਕਤਵਰ ਕੀਤਾ ਜਾਵੇ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਵੀ ਕਿਸ ਢੰਗ ਨਾਲ ਵੋਟਰ ਆਪਣੀ ਵੋਟ ਕਾਸਟ ਕਰਦੇ ਨੇ। ਬਾਕੀ ਲੀਡਰਸ ਦਾ ਕੰਮ ਹੁੰਦਾ ਹੈ ਲੋਕਾਂ ਤੋਂ ਵੋਟ ਮੰਗਣੀ ਤੇ ਹੁਣ ਦੇਖਿਆ ਜਾਏਗਾ, ਆਉਣ ਵਾਲਾ ਸਮਾਂ ਦੱਸੇਗਾ ਵੀ ਵੋਟਰ ਦਾ ਕੀ ਮਿਜ਼ਾਜ ਹੈ। ਕੈਮਰਾਮੈਨ ਜਸਵਿੰਦਰ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।